ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਬੂਟਾ ਕੋਟਲੀ। ਅੱਜ ਦੀ ਵੀਡੀਓ 'ਚ ਦੋ ਟਰੈਕਟਰ ਵਿਕਾਊ ਆ ਬਾਈ, ਇੱਕ ਟਰਾਲਾ। ਤੇ ਕਿਸੇ ਵੀ ਭਰਾ ਨੇ ਕੋਈ ਵੀ ਖੇਤੀਬਾੜੀ ਦਾ ਸੰਦਾ ਵੇਚਣਾ ਹੋਵੇ ਤੇ ਉਹਦੀ ਆਪਾਂ ਵੀਡੀਓ ਬਾਈ ਫ੍ਰੀ ਪਾਉਣੇ ਆ। ਭੇਜ ਦਿਆ ਕਰੋ ਸਾਰਾ ਆਪਦਾ ਐਡਰੈਸ ਆ। ਥੱਲੇ ਨੰਬਰ ਬਾਈ ਟਰੈਕਟਰ ਵਾਲੇ ਦਾ ਤੇ ਉੱਪਰਲਾ ਨੰਬਰ ਬਾਈ ਮੇਰਾ। ਕਿਸੇ ਭਰਾ ਨੇ ਕੋਈ ਵੀ ਖੇਤੀਬਾੜੀ ਦਾ ਸੰਦ ਵੇਚਣਾ ਹੋਵੇ ਤੇ ਉਹਦੀ ਵੀਡੀਓ ਬਣਾ ਕੇ ਦੇ ਦਿਆ ਕਰੋ ਮਿੰਟ ਡੇਢ ਮਿੰਟ ਦੀ। ਤੇ ਫੋਟੋਆਂ, ਕਈ ਭਰਾ ਫੋਟੋਆਂ ਭੇਜਦੇ ਆ, ਫੋਟੋਆਂ ਨਾਲ ਬਾਈ ਪੂਰੀ ਤੁਹਾਡੀ ਮਸ਼ੀਨਰੀ ਨਹੀਂ ਦਿਸਦੀ। ਵੀਡੀਓ ਬਣਾ ਕੇ ਦੇ ਦਿਆ ਕਰੋ ਮਿੰਟ ਡੇਢ ਮਿੰਟ ਦੀ, ਸਾਰੀ ਆਪਦੀ ਮਸ਼ੀਨਰੀ ਵਿਖਾ ਦਿਆ ਕਰੋ। ਤੇ ਆਪਾਂ ਆਪਦੇ ਬੂਟਾ ਕੋਟਲੀ ਚੈਨਲ ਤੇ ਫ੍ਰੀ ਪਾਉਣੇ ਆ, ਫ੍ਰੀ ਤੁਹਾਡੀ ਐਡਾਂ ਕਰਾਂਗੇ। ਕਿਸੇ ਭਰਾ ਨੇ ਕੋਈ ਮਸ਼ੀਨਰੀ ਵੇਚਣੀ ਹੋਵੇ ਖੇਤੀਬਾੜੀ ਦੀ ਤੇ ਉਹ ਆਪਾਂ ਨੂੰ ਉੱਪਰਲੇ ਨੰਬਰ ਤੇ ਭੇਜ ਦਿਆ ਕਰੋ। ਸਾਰਾ ਆਪਦਾ ਐਡਰੈਸ, ਜ਼ਿਲ੍ਹਾ, ਪਿੰਡ ਸਭ ਕੁਝ ਲਿਖ ਦਿਆ ਕਰੋ, ਮਾਡਲ, ਪੈਸੇ ਕਿੰਨੇ ਲੈਣੇ ਆ ਬਾਈ ਉਹ ਵੀ ਲਿਖ ਦਿਆ ਕਰੋ। ਕਿਸੇ ਵੀਰ ਭਰਾ ਨੇ ਵੀ ਐਡ ਕਰਾਉਣੀ ਹੋਵੇ ਤੇ ਐਡ ਆਪਾਂ ਫ੍ਰੀ ਕਰਦੇ ਹਾਂ ਬੂਟਾ ਕੋਟਲੀ ਚੈਨਲ ਤੇ। ਤੇ ਆਹ ਟਰੈਕਟਰ ਬਈ ਸਾਰੇ ਭਰਾ ਦੇਖ ਲਓ, ਕਿਸੇ ਵੀ ਭਰਾ ਨੇ ਟਰੈਕਟਰ ਲੈਣਾ ਹੋਵੇ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਟਰੈਕਟਰ ਦੋ ਹਜ਼ਾਰ ਸਤਾਰਾਂ ਮਾਡਲ ਆ ਬਾਈ ਤੇ ਪੰਜਾਬ ਨੰਬਰ ਆ। ਦੋ ਹਜ਼ਾਰ ਸਤਾਰਾਂ ਮਾਡਲ ਆ, ਪੰਜਾਬ ਨੰਬਰ ਆ। ਚਾਰੇ ਟਾਇਰ ਬਾਈ ਨਵੇਂ ਆ ਟਰੈਕਟਰ ਦੇ। ਕਿਸੇ ਵੀ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਏਰੀਆ ਸੰਗਰੂਰ, ਸੰਗਰੂਰ ਏਰੀਆ ਹੀ ਬਈ ਟਰੈਕਟਰ ਖੜਾ ਇਹ ਅੱਠ ਸੌ ਪਚਵੰਜਾ। ਤੇ ਬਾਈ ਕਹਿੰਦਾ ਪੰਜ ਲੱਖ ਤੇ ਪੱਚੀ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਾਈ। ਤੇ ਸਾਰੇ ਪਾਸੇ ਟਰੈਕਟਰ ਮੇਰਾ ਪੂਰਾ ਵਧੀਆ। ਕਿਸੇ ਵੀ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ, ਸਾਰੇ ਪਾਸੋਂ ਓਕੇ ਟਰੈਕਟਰ ਆ ਬਾਈ। ਕਿਸੇ ਵੀ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਅੱਠ ਸੌ ਪਚਵੰਜਾ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਛੱਤੀ ਤੀਹ ਟਰੈਕਟਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀ ਵੀਰ ਭਰਾ ਨੇ ਬਾਈ ਛੱਤੀ ਤੀਹ ਨਿਊ ਹਾਲੈਂਡ ਟਰੈਕਟਰ ਲੈਣਾ ਹੋਵੇ ਤੇ ਦੋ ਹਜ਼ਾਰ ਸਤਾਰਾਂ ਮਾਡਲ ਆ ਤੇ ਹਰਿਆਣਾ ਨੰਬਰ ਆ ਤੇ ਚਾਰੇ ਟਾਇਰ ਬਈ ਨਵੇਂ ਆ ਟਰੈਕਟਰ ਦੇ। ਕਿਸੇ ਵੀ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਪਿੰਡ ਜੈਤੋ, ਜੈਤੋ ਬਈ ਜ਼ਿਲ੍ਹਾ ਫਰੀਦਕੋਟ ਚ ਆਉਂਦਾ, ਜੈਤੋ ਸ਼ਹਿਰ ਵੀ ਆ ਤੇ ਇਹ ਬਾਈ ਨਾਲ ਇੱਕ ਪਿੰਡ ਲੱਗਦਾ ਜੈਤੋ, ਜੈਤੋ ਪਿੰਡ 'ਚ ਟਰੈਕਟਰ ਖੜਾ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਛੱਤੀ ਤੀਹ ਟਰੈਕਟਰ ਮੇਰਾ ਸਾਰੇ ਪਾਸਿਓਂ ਵਧੀਆ ਟਰੈਕਟਰ ਆ, ਵਾਹ ਕੇ ਚੈੱਕ ਕਰਕੇ ਮੇਰੇ ਕੋਲੋਂ ਟਰੈਕਟਰ ਲੈ ਜਾਓ ਬਾਈ। ਕਿਸੇ ਵੀ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਪੰਜ ਲੱਖ ਤੇ ਪੈਂਤੀ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਾਈ। ਤੇ ਸਾਰੇ ਪਾਸੋਂ ਮੇਰਾ ਟਰੈਕਟਰ ਵਧੀਆ। ਕਿਸੇ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਾਈ ਵੀਰ ਭਰਾ ਦੇਖ ਲਓ, ਕਿਸੇ ਵੀ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ, ਚੌਦਾਂ ਸੱਤ ਟਰਾਲਾ, ਸੱਤ ਫੁੱਟ ਚੌੜਾ ਤੇ ਚੌਦਾਂ ਫੁੱਟ ਲੰਮਾ ਟਰਾਲਾ ਬਾਈ ਤੇ ਜੈਕ ਵਾਲਾ ਟਰਾਲਾ, ਦੋ ਹਜ਼ਾਰ ਚੌਵੀ ਮਾਡਲ ਆ ਟਰਾਲਾ, ਜਮਾਂ ਨਵਾਂ ਟਰਾਲਾ ਬਾਈ। ਕਿਸੇ ਵੀ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਏਰੀਆ ਫਰੀਦਕੋਟ, ਫਰੀਦਕੋਟ ਏਰੀਏ 'ਚ ਟਰਾਲਾ ਖੜਾ ਬਾਈ। ਕਿਸੇ ਵੀਰ ਭਰਾ ਨੇ ਲੈਣਾ ਹੋਵੇ, ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਟਰਾਲਾ ਬਹੁਤ ਵਧੀਆ ਟਰਾਲਾ ਤੇ ਪੂਰੇ ਵਜਨ ਵਾਲਾ ਟਰਾਲਾ ਬਣਾਇਆ ਵਾ ਬਾਈ। ਤੇ ਦੋ ਲੱਖ ਤੇ ਬਵੰਜਾ ਹਜ਼ਾਰ ਦੇ ਬਾਈ ਕਹਿੰਦਾ ਆਸੇ-ਪਾਸੇ ਮੈਂ ਟਰਾਲਾ ਦੇਊਂਗਾ ਬਾਈ। ਕਿਸੇ ਵੀ ਵੀਰ ਭਰਾ ਨੇ ਬਾਈ ਟਰਾਲਾ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਤੇ ਆਪਣੀਆਂ ਵੀਡੀਓ ਬਾਈ ਜਿਹੜੇ ਭਰਾ ਦੇਖਦੇ ਆ, ਇਹਨਾਂ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਤੇ ਜਿਹਨੇ ਆਪਣਾ ਚੈਨਲ ਨਹੀਂ ਕਰਿਆ ਫੋਲੋ, ਤੇ ਆਪਣਾ ਚੈਨਲ ਫੋਲੋ ਕਰ ਲਓ। ਤੇ ਆਪਾਂ ਡੇਲੀ ਖੇਤੀਬਾੜੀ ਵਿਕਾਊ ਸੰਦਾਂ ਦੀਆਂ ਵੀਡੀਓ ਆਪਾਂ ਲੈ ਕੇ ਆਉਂਦੇ ਰਹਿੰਦੇ ਆ। ਤੇ ਅੱਜ ਆਪਣੇ ਕੋਲ ਤਿੰਨ ਹੀ ਵੀਡੀਓ ਸੀਗੀਆਂ ਬਾਈ, ਤੇ ਕੱਲ ਨੂੰ ਆਪਾਂ ਨਵੀਆਂ ਵੀਡੀਓ ਲੈ ਕੇ ਖੇਤੀਬਾੜੀ ਸੰਦਾਂ ਦੀਆਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।